ਇਤਨੀ ਅਰਜ਼ ਕਰਾਂ, ਇੱਕ ਸ਼ਕਤੀ ਹੈ ਨਾਭੀ ਦੇ ਥੱਲੇ, ਜਿਹਨੂੰ ਜੀਵਨ ਸ਼ਕਤੀ ਕਹਿੰਦੇ ਨੇ, ਜਿਹਨੂੰ ਮਨ ਦੀ ਸ਼ਕਤੀ ਕਹਿੰਦੇ ਨੇ, ਜਿਹਨੂੰ ਅਧਿਆਤਮਕ ਸ਼ਕਤੀ ਕਹਿੰਦੇ ਨੇ, ਸੁੱਤੀ ਪਈ ਹੈ, ਉਹਨੂੰ ਜਗਾਉਣਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਬੰਦਾ ਸੁੱਤਾ ਪਿਆ ਹੈ, ਜਾਗਿਆ ਹੋਇਆ ਨਹੀਂ ਹੈ। ਤੇ ਜਦ ਸਤਿਗੁਰ ਕਹਿੰਦੇ ਨੇ ਬੰਦਾ ਜਾਗਿਆ ਜੋ ਹੈ ਸੁੱਤਾ ਪਿਆ ਹੈ, ਤਾਂ ਮਤਲਬ ਹੈ ਕੁੰਡਲਨੀ ਸੁੱਤੀ ਪਈ, ਉਹਨੂੰ ਕੋਈ ਕੁੰਡਲਨੀ ਕਹਿ ਦੇ, ਮਨ ਸੁੱਤਾ ਪਿਆ। ਤੇ ਸਿਮਰਨ ਕਿਉਂ ਕਰਨਾ ਹੈ? ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸੋਇਆ ਮਨ ਜਾਗਾਏ। ਸੁੱਤੇ ਮਨ ਨੂੰ ਜਗਾਉਣਾ ਹੈ, ਸੁੱਤੀ ਜੀਵਨ ਸ਼ਕਤੀ ਨੂੰ ਜਗਾਉਣਾ ਹੈ, ਸੁੱਤੀ ਹੋਈ ਕੁੰਡਲਨੀ ਨੂੰ ਜਗਾਉਣਾ ਹੈ। ਤੇ ਜਾਗਣ ਦੇ ਨਾਲ ਕੀ ਕੁਛ ਹੁੰਦਾ ਹੈ, ਅੱਜ ਇਹ ਗੱਲ ਬਣ ਜਾਏਗੀ। ਊਬਾ ਖਾਨੇ ਤੂਬਾ ਹੱਚੂ ਮੇ ਰਵੀ, ਉਹ ਤੇ ਤੇਰੇ ਇਸ ਖਾਨੇ ਦੇ ਚ ਹੈ, ਇਸ ਘਰ ਦੇ ਚ ਹੈ। ਤੂੰ ਕਿੱਥੇ ਹਜ ਕਰਨ ਜਾ ਰਿਹਾ ਹੈ, ਕਿੱਥੇ ਜਾ ਰਿਹਾ ਹੈ, ਐਵੇਂ ਭਟਕਦਾ। ਥੋੜਾ ਜਿਹਾ ਉਸ ਦਰ ਦੇ ਉੱਤੇ ਜਾਣ ਦੀ ਕੋਸ਼ਿਸ਼ ਕਰ। ਉਹ ਦਰ ਕੈਸਾ ਹੈ? ਭਗਤ ਕਬੀਰ ਕਹਿੰਦੇ ਨੇ ਮੁਕਤ ਦੁਆਰਾ ਸੰਕੁਰਾ। ਉਹ ਦਰ ਸੰਕੁਰਾ ਹੈ, ਛੋਟਾ ਹੈ, ਬਹੁਤ ਛੋਟਾ ਹੈ। ਤੇ ਕਬੀਰ ਨੂੰ ਪੁੱਛੀਏ ਉਹ ਦਰ ਕਿੰਨਾ ਕੁ ਛੋਟਾ ਹੈ, ਸੰਕੁਰਾ ਹੈ। ਰਾਈ ਦਸੈਂ ਭਾਏ, ਰਾਈ ਦੇ ਦਾਣੇ ਦਾ 10ਵਾਂ ਹਿੱਸਾ ਕਰੋ, ਕਿੰਨਾ ਕੁ ਰਹਿ ਜਾਂਦਾ। ਔਰ ਮੈਂ ਅਰਜ਼ ਕਰਾਂ ਕਿਧਰੇ ਮਹਾਪੁਰਸ਼ਾਂ ਦੇ ਬਚਨਾਂ ਨੂੰ ਕਵੀ ਦੀ ਕਲਪਨਾ ਨਾ ਸਮਝ ਲੈਣਾ, ਇਹ ਯਥਾਰਥ ਬਚਨ ਨੇ, ਸਤ ਬਚਨ ਨੇ, ਅੰਮ੍ਰਿਤਮਈ ਬਚਨ ਨੇ, ਖਸਮ ਦੇ ਬੋਲ ਨੇ, ਰੱਬ ਦੇ ਬੋਲ ਨੇ, ਔਰ ਜੀਵਨ ਦੇ ਗਹਿਰੇ ਤਲ ਚੋਂ ਨਿਕਲੇ ਨੇ। ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈਂ ਭਾਏ। ਰਾਈ ਦੇ ਦਾਣੇ ਦਾ 10ਵਾਂ ਹਿੱਸਾ ਉਹ ਜਿਹੜਾ ਦਰਵਾਜ਼ਾ ਹੈ, ਇੰਨਾ ਛੋਟਾ ਹੈ। ਤੇ ਮਨ ਤੋਂ ਮੈਗਲ ਹੋਏ ਰਹਾ, ਨਿਕਸਿਓ ਕਿਉਂ ਕਰ ਜਾਏ। ਮਨ ਇਹ ਤੇ ਹਾਥੀ ਹੈ, ਮੈਗਲ ਹਾਥੀ। ਹੁਣ ਹਾਥੀ ਲੰਘੇ ਤੇ ਕਿਵੇਂ ਲੰਘੇ ਉਸ ਦਰਵਾਜ਼ੇ 'ਚ? ਮੈਂ ਦੇਖਿਆ ਜਿਸ ਬੰਦੇ ਦੀ ਅਕਲ ਬੜੀ ਮੋਟੀ ਹੋਵੇ ਨਾ, ਪੰਜਾਬ ਹਰਿਆਣੇ ਦੇ ਚ, ਰਾਜਸਥਾਨ ਦੇ ਚ ਕਹਿੰਦੇ ਨੇ ਇਹਦੀ ਅਕਲ ਥੋੜੀ ਹੈ, ਮੱਝ ਹੈ, ਇਹ ਤੇ ਮੱਝ ਹੈ, ਬਹੁਤ ਮੋਟੀ ਅਕਲ ਹੈ, ਬਹੁਤ ਥੁੱਲੀ ਅਕਲ ਹੈ। ਹੁਣ ਇੰਨੀ ਮੋਟੀ ਅਕਲ, ਇਹ ਮੱਝ ਕਿਵੇਂ ਲੰਘੇ ਉਸ ਦਰਵਾਜ਼ੇ 'ਚ? ਯੂਪੀ ਦੇ ਚ, ਉੱਤਰੀ ਭਾਰਤ ਦੇ ਚ ਕਬੀਰ ਦੇ ਸਮੇਂ ਜਿਸ ਦੀ ਅਕਲ ਬਹੁਤ ਮੋਟੀ ਹੋਵੇ, ਜਿਹਦਾ ਮਨ ਬਹੁਤ ਮੋਟਾ ਹੈ, ਜਿਹਦੀ ਬੁੱਧੀ ਬਹੁਤ ਮੋਟੀ ਹੈ, ਮੋਟੀਆਂ ਗੱਲਾਂ ਨੂੰ ਸਮਝਦਾ, ਛੋਟੀਆਂ ਬਾਰੀਕ ਨੂੰ ਨਹੀਂ, ਉਹਨੂੰ ਕਹਿ ਦਿੰਦੇ ਸਨ ਤੇਰੀ ਅਕਲ ਥੋੜੀ ਹੈ, ਹਾਥੀ ਹੈ, ਨਿਰਾ ਹੀ ਹਾਥੀ, ਤੂੰ ਬੰਦਾ ਥੋੜੀ ਹੈ, ਹਾਥੀ ਹੈ, ਤੇਰੀ ਅਕਲ ਥੋੜੀ ਹੈ, ਹਾਥੀ ਹੈ। ਹਰਿਆਣੇ, ਰਾਜਸਥਾਨ ਤੇ ਪੰਜਾਬ ਵਿੱਚ ਅੱਜ ਵੀ ਕਹਿੰਦੇ ਨੇ ਇਹਦੀ ਅਕਲ ਥੋੜੀ ਹੈ, ਮੱਝ ਹੈ, ਭੈਂਸ ਹੈ।
ਰਾਜਸਥਾਨ ਵਿੱਚ ਹਿੰਦੀ ਚ ਬੋਲਦੇ ਨੇ ਵੀ ਇਸਕੀ ਅਕਲ ਥੋੜੀ ਹੈ, ਭੈਂਸ ਹੈ, ਇਹ ਤਾਂ ਭੈਂਸ ਹੈ, ਅਕਲ ਥੋੜੀ ਹੈ। ਭਾਵ ਇੰਨੀ ਮੋਟੀ ਅਕਲ ਹੈ, ਇੰਨੇ ਮੋਟੇ ਦਿਮਾਗ ਦਾ ਬੰਦਾ ਹੈ, ਉਹ ਮੋਟੀਆਂ ਗੱਲਾਂ ਸਮਝਦਾ, ਬਾਰੀਕ ਸਮਝਦਾ ਹੀ ਕੋਈ ਨਹੀਂ। ਤੇ ਹਰ ਜੀ ਅਤ ਸੂਖਮ ਹੈ, ਸਤਿਗੁਰ ਦੀ ਬਾਣੀ ਕਹਿ ਰਹੀ ਹੈ, ਹਰੀ ਤੇ ਅਤਿਅੰਤ ਸੂਖਸ਼ਮ ਹੈ, ਅਤੀ ਸੂਖਸ਼ਮ ਹੈ। ਤੇ ਹੁਣ ਮੋਟੀ ਅਕਲ ਵਾਲਾ ਸਮਝੇ ਤੇ ਕਿਵੇਂ ਸਮਝੇ? ਮੋਟੀ ਅਕਲ ਵਾਲਾ ਬੰਦਾ ਗੁਰਬਾਣੀ ਦੀ ਵਿਚਾਰ ਨਹੀਂ ਸੁਣ ਸਕਦਾ, ਇੰਨੀ ਮੈਂ ਅਰਜ਼ ਕਰਦਾ। ਮੋਟੀ ਅਕਲ ਵਾਲਾ ਗੁਰਬਾਣੀ ਨਾਲ ਨਹੀਂ ਜੁੜ ਸਕੇਗਾ। ਫਿਰ ਕੀ ਕੀਤਾ ਜਾਏ? ਪਹਿਲੇ ਸਤਸੰਗ ਕਰਦਿਆਂ ਕਰਦਿਆਂ ਅਕਲ ਬਾਰੀਕ ਕਰੇ, ਅਕਲ ਸੂਖਸ਼ਮ ਕਰੇ। ਮੋਟੀ ਅਕਲ ਨਾਲ ਗੱਲ ਨਹੀਂ ਬਣੇਗੀ। ਕਹਿੰਦੇ ਜਿਹੜਾ ਬੰਦਾ ਜਿਤਨਾ ਨਸ਼ਾ ਲਵੇ ਉਤਨੀ ਅਕਲ ਮੋਟੀ ਹੁੰਦੀ ਹੈ, ਜਿਹੜਾ ਬੰਦਾ ਜਿਤਨਾ ਜਪ ਕਰੇ ਅਕਲ ਬਾਰੀਕ ਹੁੰਦੀ ਹੈ, ਸੂਖਸ਼ਮ ਹੁੰਦੀ ਹੈ। ਇਸ ਵਾਸਤੇ ਨਸ਼ਈ ਬੰਦਿਆਂ ਦੀ ਅਕਲ ਮੋਟੀ ਹੋ ਜਾਏਗੀ, ਰੱਬ ਦੀ ਗੱਲ ਨਹੀਂ ਸਮਝ ਸਕਣਗੇ, ਸੰਸਾਰ ਦੀ ਸਮਝ ਸਕਣਗੇ। ਸੰਸਾਰ ਮੋਟਾ ਹੈ, ਅਸਥੂਲ ਹੈ। ਪਦਾਰਥ ਦੀ ਗੱਲ ਸਮਝਣਗੇ, ਪਰਮਾਤਮਾ ਦੀ ਗੱਲ ਨਹੀਂ ਸਮਝਣਗੇ। ਸੰਸਾਰ ਦੀ ਗੱਲ ਸਮਝਣਗੇ, ਨਿਰੰਕਾਰ ਦੀ ਗੱਲ ਨਹੀਂ ਸਮਝਣਗੇ। ਤੇ ਇਸ ਚੱਕਰ 'ਚ ਨਾ ਪੈਣਾ, ਜਿਹੜੇ ਵਿਗਿਆਨਕ ਨੇ, ਸਾਇੰਸਦਾਨ ਨੇ, ਉਹਨਾਂ ਕੋਲ ਅਕਲ ਬਾਰੀਕ ਹੈ, ਕਤਈ ਨਹੀਂ, ਮੋਟੀ ਅਕਲ ਹੈ। ਉਹ ਵੀ ਪਦਾਰਥ ਦੀ ਖੋਜ ਕਰ ਸਕਦੇ ਨੇ, ਪਰਮਾਤਮਾ ਦੀ ਖੋਜ ਨਹੀਂ ਕਰ ਸਕਦੇ। ਪਰਮਾਤਮਾ ਦੀ ਖੋਜ ਤੇ ਅਤਿਅੰਤ ਸੂਖਸ਼ਮ ਹੈ, ਅਤਿਅੰਤ ਸੂਖਸ਼ਮ। ਤੇ ਕਬੀਰ ਨੇ ਆਪਣੇ ਢੰਗ ਨਾਲ ਕਹਿ ਦਿੱਤਾ, ਉਹ ਜਿਹੜਾ ਮੋਕਸ਼ ਦੁਆਰ ਹੈ, ਉਹ ਜਿਹੜਾ ਰੱਬ ਦਾ ਦੁਆਰ ਹੈ, ਉਹ ਜਿਹੜਾ ਧਰਮ ਦੁਆਰ ਹੈ, ਜਿੱਥੋਂ ਲੰਘ ਕੇ ਰੱਬ ਨੂੰ ਮਿਲਣਾ ਹੈ, ਉਹ ਦਰਵਾਜ਼ਾ ਤੇ ਰਾਈ ਦਸੈਂ ਭਾਇ, ਰਾਈ ਦਾ ਦਾਣਾ ਬਹੁਤ ਛੋਟਾ ਹੁੰਦਾ ਹੈ ਤੇ ਉਹਦਾ ਦਸਵਾਂ ਹਿੱਸਾ ਕਰੋ ਤੇ ਪੱਲੇ ਤੇ ਕੁਝ ਵੀ ਨਹੀਂ ਪਏਗਾ। ਇਤਨਾ ਸੂਖਸ਼ਮ ਉਹ ਦਰਵਾਜ਼ਾ। ਤੇ ਮਨ ਤੋਂ ਮੈਗਲ ਹੋਏ ਰਹਾ, ਨਿਕਸਿਓ ਕਿਉਂ ਕਰ ਜਾਏ। ਅਕਲ ਮੋਟੀ ਹੋਵੇ ਤਾਂ ਮੈਂ ਦੇਖਿਆ ਗੁਰਪੁਰਬ ਦੇ ਦਿਨਾਂ 'ਚ ਭਾਰਤ ਦੇ 'ਚ ਕਹਿੰਦੇ ਨੇ ਕੋਈ ਟੋਏ ਟੱਪੇ ਹੋਣੇ ਚਾਹੀਦੇ ਨੇ, ਕੋਈ ਸਿੰਗਰ ਹੋਣ ਚੰਗੇ, ਕੋਈ ਗੀਤ ਸੰਗੀਤ ਦੀ ਮਹਿਫਿਲ ਲੱਗੇ, ਕੀ ਕਥਾ ਕਹਾਣੀਆਂ ਤੇ ਆਸਾ ਦੀਵਾਰ। ਇਹ ਮੈਂ ਕਈਆਂ ਦੀ ਜ਼ੁਬਾਨ ਤੋਂ ਸੁਣਿਆ। ਤੇ ਇੱਕ ਥਾਂ ਤੇ ਤਾਂ ਮੈਂ ਬਹੁਤ ਔਖਾ ਹੋ ਗਿਆ ਕਿ ਆਸਾ ਦੀਵਾਰ ਦਾ ਕੀਰਤਨ ਬੜੇ ਪ੍ਰਸਿੱਧ ਰਾਗੀਆਂ ਨੇ ਕੀਤਾ ਔਰ ਬੜੇ ਸੁਚੱਜੇ ਢੰਗ ਨਾਲ। ਇੱਕ ਮਹਾਂਪੁਰਖ ਨੇ ਫਿਰ ਸ਼ਬਦ ਦੀ ਕਥਾ ਕੀਤੀ, ਦਾਸ ਨੇ ਬਾਅਦ ਵਿੱਚ ਵਿਚਾਰਾਂ ਕੀਤੀਆਂ ਖੁੱਲੀਆਂ, ਤੇ ਬਾਅਦ ਵਿੱਚ ਮੁਖੀ ਸੱਜਣ ਖੜਾ ਹੋ ਕੇ ਕਹਿਣ ਲੱਗਾ, ਸਾਧ ਸੰਗਤ ਜੀ ਹੁਣ ਸਪੈਸ਼ਲ ਦੀਵਾਨ ਸ਼ੁਰੂ ਹੋਣ ਲੱਗਾ, ਬਾਕੀ ਤੇ ਸਾਰਾ ਐਵੇਂ ਆਰਡੀਨਰੀ ਸੀ, ਹੁਣ ਸਪੈਸ਼ਲ ਦੀਵਾਨ। ਉਹ ਟੋਏ ਟੱਪੇ ਸ਼ੁਰੂ ਹੋ ਗਏ। ਤੇ ਮੈਂ ਕਿਹਾ ਜੇ ਇਹੀ ਸਪੈਸ਼ਲ ਦੀਵਾਨ ਹੈ ਤਾਂ ਕਹਿਣਾ ਪਏਗਾ ਬੰਦੇ ਨਹੀਂ ਬੈਠੇ, ਹਾਥੀ ਬੈਠੇ ਸਨ, ਮੱਝ ਬੈਠੀ ਸੀ, ਹੋਰ ਕੀ। ਮਨ ਤੋ ਮੈਗਲ ਹੋਏ ਰਹਾ, ਨਿਕਸਿਓ ਕਿਉਂ ਕਰ ਜਾਏ। ਆਸਾ ਦੀਵਾਰ ਤੇ ਬਹੁਤ ਸੂਖਸ਼ਮ, ਸ਼ਬਦ ਦੀ ਵਿਚਾਰ ਤੇ ਬਹੁਤ ਸੂਖਸ਼ਮ, ਤੇ ਇਸ ਨਿੱਕੇ ਜਿਹਾਂ ਦਰਵਾਜ਼ੇ ਚੋਂ ਮੱਝ ਲੰਘੇ ਤੇ ਕਿਵੇਂ ਲੰਘੇ? ਤੇ ਜੇ ਲੰਘਣ ਦੀ ਕੋਸ਼ਿਸ਼ ਵੀ ਕੀਤੀ ਤੇ ਸਿੰਗ ਆਪਣੇ ਤੁੜਾਏਗੀ, ਲੰਘ ਤੇ ਨਹੀਂ ਸਕੇਗੀ। ਕਿਸ ਤਰ੍ਹਾਂ ਲੰਘੇਗੀ? ਛੋਟਾ ਦਰਵਾਜ਼ਾ ਲੰਘੇ, ਹੁਣ ਮੱਝ ਕਿਵੇਂ ਲੰਘੇ? ਇਹ ਹਾਥੀ ਲੰਘੇ ਤੇ ਕਿਵੇਂ ਲੰਘੇ? ਹਾਲਾਂਕਿ ਮੱਝ ਨਾਲੋਂ ਹਾਥੀ ਬਹੁਤ ਵੱਡਾ, ਤੇ ਕਬੀਰ ਨੇ ਹਾਥੀ ਦੀ ਤਸ਼ਬੀਹ ਦਿੱਤੀ ਹੈ। ਮਨ ਤੋ ਮੈਗਲ ਹੋਏ ਰਹਾ ਨਿਕਸਿਓ ਕਿਉਂ ਕਰ ਜਾਏ। ਬੰਦੇ ਦੀ ਅਕਲ ਤੇ ਹਾਥੀ ਹੋ ਗਈ, ਰੱਬ ਦੀ ਗੱਲ ਸਮਝੇ ਤੇ ਕਿਵੇਂ ਸਮਝੇ? ਤਾਂ ਮੈਂ ਅਰਜ਼ ਕਰਾਂ, ਗੁਰਦੁਆਰੇ ਦੇ ਵਿੱਚ ਤਾਲਮੇਲ ਨਹੀਂ ਬੈਠਦਾ ਗੁਰਬਾਣੀ ਨਾਲ। ਤਾਲਮੇਲ ਕਿਸ ਤਰ੍ਹਾਂ ਬੈਠੇ? ਇਹ ਸੂਖਸ਼ਮ, ਅਕਲ ਮੋਟੀ। ਮੈਂ ਗੁਸਤਾਖੀ ਤੇ ਨਹੀਂ ਕਰ ਰਿਹਾ, ਇੱਕ ਸ਼ਬਦ ਦਾ ਆਧਾਰ ਬਣਾ ਕੇ ਅਰਜ਼ ਕਰ ਰਿਹਾ। ਕਬੀਰ ਦੀ ਪੰਕਤੀ ਨਾ ਹੁੰਦੀ ਤੇ ਮੇਰੇ 'ਚ ਕਹਿਣ ਦੀ ਜ਼ਰੂਰਤ ਵੀ ਨਹੀਂ ਸੀ ਤੇ ਮੈਂ ਕਹਿ ਵੀ ਨਹੀਂ ਸਕਦਾ ਸੀ, ਪਰ ਕਬੀਰ ਦਾ ਸਹਾਰਾ ਕੋਲ ਹੈ, ਇਸ ਵਾਸਤੇ ਮੈਂ ਕਹਿ ਰਿਹਾ ਕਿ ਮਨ ਤੋ ਮੈਗਲ ਹੋਏ ਰਹਾ ਨਿਕਸਿਓ ਕਿਉਂ ਕਰ ਜਾਏ। ਮਨ ਤੇ ਹਾਥੀ ਹੈ, ਮਨ ਤੇ ਮੱਝ ਹੈ, ਤੇ ਉਹ ਦਰਵਾਜ਼ਾ ਅਤਿਅੰਤ ਸੂਖਸ਼ਮ, ਅਤੀ ਸੂਖਸ਼ਮ, ਜਿੱਥੋਂ ਲੰਘਣਾ ਹੈ। ਤੇ ਹੁਣ ਕੀ ਕਰੀਏ? ਇਸ ਮੱਝ ਨੂੰ ਸੂਖਸ਼ਮ ਕਰਨਾ ਹੈ, ਇਸ ਹਾਥੀ ਨੂੰ ਸੂਖਸ਼ਮ ਕਰਨਾ ਹੈ। ਔਰ ਗੁਸਤਾਖੀ ਮਾਫ, ਹਜ਼ਾਰਾਂ ਦੇ ਇਕੱਠ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਹਜ਼ਾਰਾਂ ਦੇ ਇਕੱਠ ਦੇ ਵਿੱਚ ਉਂਗਲੀਆਂ ਤੇ ਗਿਣੇ ਜਾਣ ਵਾਲੇ ਉਹ ਬੰਦੇ ਹੋਣਗੇ ਜਿਨ੍ਹਾਂ ਦੀ ਮਤ ਸੂਖਸ਼ਮ ਹੋਵੇਗੀ, ਵਰਨਾ ਅਕਲ ਮੋਟੀ ਹੁੰਦੀ ਹੈ। 50-50 ਸਾਲ ਤੋਂ ਗੁਰਦੁਆਰੇ ਆ ਰਹੇ ਨੇ ਤੇ ਫਿਰ ਪੁੱਛ ਲੈਂਦੇ ਨੇ, ਗਿਆਨੀ ਜੀ ਮੂਲ ਮੰਤਰ ਕਿਹੜਾ ਹੈ ਜੀ, ਗੁਰਮੰਤਰ ਕਿਹੜਾ ਹੈ? ਤੇ 50 ਸਾਲ ਤੋਂ ਤੂੰ ਕੀ ਕਰਦਾ ਪਿਆ ਫਿਰ? ਕਰਦਾ ਕੀ ਪਿਆ 50 ਸਾਲ ਤੋਂ? ਇੱਥੇ ਆਇਆ ਤੈਨੂੰ ਇੰਨਾ ਵੀ ਨਹੀਂ ਪਤਾ। ਤੇ ਖਿਮਾ ਕਰਨੀ, ਕਈ ਤੇ ਇਹ ਵੀ ਪੁੱਛ ਰਹੇ ਨੇ, ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਹੈ ਇਹ ਕਿਹੜੀਆਂ ਨੇ? ਤੇ ਪੁਰਖਾ ਜਿਹੜਾ ਤੂੰ 5 ਸਾਲ ਤੋਂ ਆ ਰਿਹਾ, ਤੂੰ ਪੰਜ ਬਾਣੀਆਂ ਵੀ ਚੇਤੇ ਨਹੀਂ ਕਰ ਸਕਿਆ, ਤੈਨੂੰ ਇੰਨਾ ਵੀ ਨਹੀਂ ਪਤਾ। 5 ਸਾਲ ਦਾ ਗੁਰਦੁਆਰੇ ਆ ਰਿਹਾ ਤੇ ਪੰਜ ਬਾਣੀਆਂ ਦਾ ਵੀ ਤੈਨੂੰ ਬੋਧ ਨਹੀਂ ਹੈ, ਤਾਂ ਫਿਰ ਕੀ ਕਰਦਾ ਪਿਆ ਇੱਥੇ ਆ ਕੇ? ਇੱਥੇ ਆ ਕੇ ਇੰਨੀ ਗੱਲ ਵੀ ਤੂੰ ਨਹੀਂ ਸਮਝੀ। ਪਰ ਸਮਝੇ ਤੇ ਕਿਸ ਤਰ੍ਹਾਂ ਸਮਝੇ? ਅਕਲ ਹਾਥੀ, ਅਕਲ ਮੱਝ, ਦਰਵਾਜ਼ਾ ਛੋਟਾ ਜਿੱਥੋਂ ਲੰਘਣਾ ਹੈ। ਮਨ ਤੋ ਮੈਗਲ ਹੋਏ ਰਹਾ ਨਿਕਸਿਓ ਕਿਉਂ ਕਰ ਜਾਏ। ਕਹਿੰਦੇ ਨੇ ਜੈਸੇ ਜੈਸੇ ਬੰਦੇ ਦੀ ਅਕਲ ਬਾਰੀਕ ਹੋਵੇਗੀ, ਸੂਖਸ਼ਮ ਹੋਵੇਗੀ, ਵੈਸੇ ਵੈਸੇ ਪ੍ਰਮਾਤਮਾ ਦੀ ਸਮਝ ਪਏਗੀ, ਗੁਰੂ ਦੀ ਸਮਝ ਪਏਗੀ। ਮੋਟੀ ਅਕਲ ਦੇ ਨਾਲ ਨਹੀਂ ਸਮਝ ਪਏਗੀ। ਮੋਟੀ ਅਕਲ ਪਦਾਰਥ ਨੂੰ ਸਮਝ ਸਕਦੀ ਹੈ, ਮੋਟੀ ਅਕਲ ਧਨ ਨੂੰ ਸਮਝ ਸਕਦੀ ਹੈ, ਮੋਟੀ ਅਕਲ ਰੰਗ ਰੂਪ ਨੂੰ ਸਮਝ ਸਕਦੀ ਹੈ, ਮੋਟੀ ਅਕਲ ਪ੍ਰਮਾਤਮਾ ਨੂੰ ਨਹੀਂ ਸਮਝ ਸਕਦੀ। ਤੋ ਕਬੀਰ ਮੁਕਤ ਦੁਆਰਾ ਸੰਕੁਰਾ, ਮੁਕਤ ਦੁਆਰ, ਧਰਮ ਦੁਆਰ, ਗੁਰੂ ਦੁਆਰ। ਗੁਰਦੁਆਰਾ ਤੇ ਬਹੁਤ ਸੂਖਸ਼ਮ ਹੈ, ਉਹਦਾ ਦਰ ਤੇ ਬਹੁਤ ਸੂਖਸ਼ਮ, ਜਿੱਥੋਂ ਲੰਘ ਕੇ ਗੁਰੂ ਨੂੰ ਮਿਲਣਾ ਹੈ।
ਉਹ ਦਰਵਾਜ਼ਾ ਬਹੁਤ ਛੋਟਾ ਹੈ। ਕਿੰਨਾ ਕੁ ਛੋਟਾ ਹੈ? ਰਾਈ ਦਸੈ ਭਾਇ। ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜਿਤ ਦਰ ਵਸੈ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ, ਜਿਸ ਦਰ ਕਾਰਣ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਜਿਸ ਦਰ ਨੂੰ ਲੱਭਦਾ ਲੱਭਦਾ ਉਪਰਾਮ ਹੋ ਗਿਆ ਮੈਂ, ਉਦਾਸੀ ਹੋ ਗਿਆ, ਥੱਕ ਗਿਆ, ਤਰੁੱਟ ਗਿਆ, ਕੋਈ ਦੱਸੇ ਉਹ ਦਰਵਾਜ਼ਾ ਕਿੱਥੇ ਹੈ? ਮੈਂ ਤੇ ਬਥੇਰੇ ਦਰਵਾਜ਼ਿਆਂ ਤੇ ਟੱਕਰਾਂ ਮਾਰ ਲਈਆਂ ਨੇ, ਉਹ ਦਰ ਕਿੱਥੇ ਹੈ, ਉਹ ਘਰ ਕਿੱਥੇ ਹੈ? ਜਿਤ ਦਰ ਵਸੇ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ, ਜਿਸ ਦਰ ਕਾਰਣ ਫਿਰਾਂ ਉਦਾਸੀ। ਉਪਰਾਮ, ਜਗਤ ਤੋਂ ਉਪਰਾਮ ਹੋ ਕੇ ਮੈਂ ਲੱਭ ਰਿਹਾ। ਤੇ ਮੈਂ ਇਤਨੀ ਅਰਜ਼ ਕਰਾਂ, ਉਪਰਾਮ ਬੰਦੇ ਨੇ ਲੱਭਣਾ, ਦੂਜੇ ਨੇ ਲੱਭਣਾ ਹੀ ਨਹੀਂ। ਇਸ ਪਾਸੇ ਇਸ ਵਕਤ ਮੈਂ ਨਾ ਜਾਵਾਂ, ਮੁਖਤਸਰ ਅਰਜ਼ ਕਰ। ਦਰਵਾਜ਼ਾ ਸੂਖਸ਼ਮ ਹੈ, ਅਤਿਅੰਤ ਸੂਖਸ਼ਮ ਹੈ। ਭਾਵ ਰੱਬ ਦੀ ਗੱਲ ਬੜੀ ਬਾਰੀਕ ਹੈ, ਗੁਰੂ ਦੀ ਗੱਲ ਬੜੀ ਬਾਰੀਕ ਹੈ, ਤੇ ਮੋਟੀ ਅਕਲ ਨਹੀਂ ਸਮਝ ਸਕੇਗੀ। ਕੀ ਕਰੀਏ? ਰੋਜ਼ ਦੇ ਸਤਸੰਗ ਦੀ ਇਸ ਵਾਸਤੇ ਮਹਿਮਾ ਹੈ ਕਿ ਅਕਲ ਬਾਰੀਕ ਹੋਵੇ, ਬੁੱਧੀ ਸੂਖਸ਼ਮ ਹੋਵੇ, ਮਤ ਸੂਖਸ਼ਮ ਹੋਵੇ। ਜੈਸੇ ਜੈਸੇ ਮਤ ਸੂਖਸ਼ਮ ਹੁੰਦੀ ਹੈ, ਸੂਖਸ਼ਮ ਮਤ ਫਿਰ ਆਪਣੀ ਨਹੀਂ ਹੁੰਦੀ ਹੈ, ਗੁਰੂ ਦੀ ਹੁੰਦੀ ਹੈ। ਉਹ ਫਿਰ ਗੁਰੂ ਦੀ ਮਤ ਹੈ, ਉਹ ਤੇ ਫਿਰ ਪ੍ਰਮਾਤਮਾ ਦੀ ਮਤ ਹੈ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਕਬੀਰ ਕਹਿੰਦੇ ਜਿਹੜੀ ਮੇਰੀ ਪਹਿਲੀ ਬੁੱਧੀ ਸੀ ਨਾ, ਮੋਟੀ ਬੁੱਧੀ, ਉਹ ਤੇ ਰੱਬ ਨੇ ਚੁਰਾ ਲਈ। ਆਪ ਸੁਣ ਕੇ ਹੈਰਾਨ ਹੋਵੋਗੇ, ਹਰ ਜਿਹੜਾ ਲਫ਼ਜ਼ ਹੈ ਨਾ, ਹਰ, ਹਰੀ, ਹਰ ਸੰਸਕ੍ਰਿਤ ਦਾ, ਇਹਦੇ ਪਤਾ ਅੱਖਰੀ ਅਰਥ ਕੀ ਨੇ? ਚੋਰ। ਇਹਦੇ ਅੱਖਰੀ ਅਰਥ ਇਹ ਹੀ ਨੇ ਸ਼ਬਦ ਕੋਸ਼ ਦੇ ਵਿੱਚ, ਹੋਰ ਕੁਝ ਅਰਥ ਨਹੀਂ ਨੇ। ਔਰ ਇਹ ਭਾਰਤ ਦੇ ਰਿਸ਼ੀ ਮੁਨੀਆਂ ਦੀ ਹਿੰਮਤ ਹੈ ਕਿ ਉਹਨਾਂ ਨੇ ਰੱਬ ਨੂੰ ਇੱਕ ਇਹ ਨਾਮ ਵੀ ਦੇ ਦਿੱਤਾ, ਚੋਰ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਮੇਰੀ ਬੁੱਧੀ ਹਰੀ ਨੇ ਹਰ ਲਈ, ਚੁਰਾ ਲਈ, ਉਸ ਚੋਰ ਨੇ ਚੁਰਾ ਲਈ। ਔਰ ਖਿਮਾ ਕਰਨੀ, ਤੁਸੀਂ ਆਖੋਗੇ ਇਹ ਤੇ ਅਸਭਿਆ ਸ਼ਬਦ ਹੈ, ਪਰ ਚੋਰ ਜਿਹੜਾ ਆਖਿਆ ਮਜਬੂਰਨ ਆਖਿਆ। ਕਹਿੰਦੇ ਚੋਰ ਘਰ ਦੇ ਚ ਆਏ ਤੇ ਪਤਾ ਨਹੀਂ ਚੱਲਦਾ, ਕੁਛ ਨਹੀਂ ਪਤਾ ਚੱਲਦਾ, ਉਹਦੇ ਆਉਣ ਦਾ ਢੰਗ ਹੀ ਐਸਾ। ਅਗਰ ਉਹਦੇ ਆਉਣ ਦਾ ਪਤਾ ਚੱਲ ਜਾਏ ਤਾਂ ਖਾਕ ਚੁਰਾਵੇਗਾ, ਕਿਸ ਤਰ੍ਹਾਂ ਚੁਰਾਵੇਗਾ? ਉਹਦੇ ਆਉਣ ਦਾ ਪਤਾ ਨਹੀਂ ਚੱਲਦਾ। ਔਰ ਉਹ ਜੋ ਕੁਛ ਲੈ ਜਾਂਦਾ ਹੈ ਉਹ ਵੀ ਨਹੀਂ ਪਤਾ ਚੱਲਦਾ। ਕਦੋਂ ਪਤਾ ਚੱਲਦਾ ਹੈ? ਜਦੋਂ ਲੈ ਜਾਂਦਾ ਹੈ, ਚਲੀ ਜਾਂਦੀ ਹੈ, ਉਦੋਂ ਪਤਾ ਚੱਲਦਾ ਲੈ ਗਈ। ਜਿਸ ਵਕਤ ਪ੍ਰਮਾਤਮਾ ਮਨੁੱਖ ਦੇ ਅੰਤਰਾਤਮੇ 'ਚ ਪ੍ਰਵੇਸ਼ ਕਰਦਾ ਨਹੀਂ ਪਤਾ ਚੱਲਦਾ, ਬੜੇ ਸੂਖਸ਼ਮ ਰੂਪ ਵਿੱਚ ਆਉਂਦਾ ਹੈ। ਇਹ ਤੇ ਉਦੋਂ ਪਤਾ ਚੱਲਦਾ ਜਦ ਜ਼ਿੰਦਗੀ ਬਦਲ ਗਈ, ਸਭ ਕੁਝ ਬਦਲ ਗਿਆ। ਕਹਿੰਦਾ ਹੈ ਇਹ ਤੇ ਗੱਲ ਕੁਛ ਹੋਰ ਹੋ ਗਈ।
ਇਸ ਨੂੰ ਸਤਿਗੁਰੂ ਕਹਿੰਦੇ ਨੇ, ਘਾਲ ਨਾ ਮਿਲਿਓ ਸੇਵ ਨਾ ਮਿਲਿਓ ਮਿਲਿਓ ਆਏ ਅਚਿੰਤਾ। ਬੜੀ ਘਾਲਣਾ ਘਾਲੀ ਗੱਲ ਨਹੀਂ ਬਣੀ, ਬੜੀ ਸੇਵਾ ਕੀਤੀ ਗੱਲ ਨਹੀਂ ਬਣੀ, ਬੜੇ ਜਪ ਤਪ ਕੀਤੇ ਗੱਲ ਨਹੀਂ ਬਣੀ। ਇੱਕ ਦਿਨ ਅਚਨਚੇਤ ਗੱਲ ਬਣ ਗਈ। ਅਚਨਚੇਤ ਕੁਝ ਪਤਾ ਵੀ ਨਹੀਂ, ਜ਼ਿੰਦਗੀ ਬਦਲ ਗਈ ਸਾਰੀ, ਜੀਵਨ ਬਦਲ ਗਿਆ ਸਾਰਾ। ਕਬੀਰ ਕਹਿੰਦੇ ਜਿਹੜੀ ਮੇਰੀ ਮੋਟੀ ਮੱਤ ਸੀ ਨਾ, ਤਾਂ ਰੱਬ ਚੁਰਾ ਕੇ ਲੈ ਗਿਆ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਚੋਰ ਚੁਰਾ ਕੇ ਲੈ ਜਾਂਦਾ, ਬਦਲੇ 'ਚ ਕੁਛ ਨਹੀਂ ਦਿੰਦਾ, ਕੁਝ ਰੱਖਦਾ ਉੱਥੇ ਥੋੜੀ ਹੈ। ਪਰ ਰੱਬ ਐਸਾ ਚੋਰ ਹੈ, ਬੰਦੇ ਦੀ ਮੋਟੀ ਮਤ ਚੁਰਾ ਕੇ ਲੈ ਜਾਂਦਾ, ਆਪਣੀ ਸੂਖਸ਼ਮ ਮਤ ਦੇ ਕੇ ਚਲਾ ਜਾਂਦਾ, ਉਹ ਰੱਖ ਜਾਂਦਾ ਹੈ। ਉਹ ਚੋਰ ਐਸਾ ਹੈ, ਇਸ ਵਾਸਤੇ ਸਨਮਾਨਿਤ ਹੈ। ਵਰਨਾ ਚੋਰ ਜੋ ਕੁਝ ਲੈ ਜਾਂਦਾ, ਬਦਲੇ 'ਚ ਰੱਖਦਾ ਕੁਝ ਨਹੀਂ ਹੈ। ਪਰ ਪ੍ਰਮਾਤਮਾ ਐਸਾ ਚੋਰ ਹੈ, ਦੁੱਖ ਚੁਰਾ ਲੈਂਦਾ ਹੈ, ਬਦਲੇ 'ਚ ਸੁੱਖ ਦੇ ਜਾਂਦਾ ਹੈ। ਸੋਗ ਤੇ ਚਿੰਤਾ ਚੁਰਾ ਲੈਂਦਾ ਹੈ, ਪਰਮ ਆਨੰਦ ਦੇ ਜਾਂਦਾ ਹੈ। ਭੈ ਚੁਰਾ ਲੈਂਦਾ ਹੈ, ਨਿਰਭੈ ਦੇ ਜਾਂਦਾ ਹੈ। ਔਗੁਣ ਚੁਰਾ ਲੈਂਦਾ ਹੈ, ਗੁਣ ਦੇ ਜਾਂਦਾ ਹੈ। ਕਬੀਰ ਕਹਿੰਦੇ ਮੇਰੀ ਮਤ ਚੁਰਾ ਲੈ ਗਿਆ, ਆਪਣੀ ਮਤ ਦੇ ਗਿਆ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਹਰ ਹੁਣ ਚੋਰ ਚੁਰਾ ਲਈ। ਔਰ ਜਦ ਸ਼ਬਦ ਕੋਸ਼ ਦੇ ਚ ਮੈਂ ਇਸ ਦੇ ਅਰਥ ਪੜ੍ਹੇ, ਯਕੀਨ ਜਾਣੋ ਮੈਨੂੰ ਯਕੀਨ ਨਹੀਂ ਆਉਂਦਾ ਸੀ ਭਈ ਹਰੀ ਦੇ ਅਰਥ ਚੋਰ, ਹਰਨ ਹੋ ਗਿਆ, ਫਲਾਣੇ ਨੇ ਹਰ ਲਿਆ, ਚੁਰਾ ਲਈ, ਖੋ ਲਈ। ਔਰ ਸਭ ਤੋਂ ਜ਼ਿਆਦਾ ਨਾਮ ਪਰਮਾਤਮਾ ਦਾ ਹਿੰਦੁਸਤਾਨ ਵਿੱਚ ਹਰੀ ਲਿਆ ਜਾਂਦਾ, ਹਰੀ, ਚੋਰ, ਚੋਰ। ਕਮਾਲ ਦੀ ਗੱਲ। ਇਹ ਨਾਮ ਦਰਅਸਲ ਵਾਕਈ ਹੈ, ਜੈਸੇ ਜੈਸੇ ਉਸਦੇ ਨੇੜੇ ਆਓ ਨਾ, ਦੁੱਖ ਚੁਰਾ ਲੈਂਦਾ, ਪਤਾ ਹੀ ਨਹੀਂ ਚੱਲੇਗਾ। ਔਗੁਣ ਚੁਰਾ ਲੈਂਦਾ, ਸੰਤਾਪ ਚੁਰਾ ਲੈਂਦਾ, ਸੋਗ ਤੇ ਫਿਕਰ ਚੁਰਾ ਲੈਂਦਾ ਤੇ ਬਦਲੇ ਚ ਦੇ ਦਿੰਦਾ ਆਨੰਦ, ਬੇਫਿਕਰੀ, ਨਿਸ਼ਚਿੰਤਤਾ, ਨਿਰਭੈ। ਐਸਾ ਚੋਰ ਹੈ। ਕਬੀਰ ਕਹਿੰਦੇ ਮੇਰੀ ਜਿਹੜੀ ਮੋਟੀ ਮੱਤ ਸੀ ਨਾ, ਉਹ ਤੇ ਚੁਰਾ ਕੇ ਲੈ ਗਿਆ। ਜਪਦਿਆਂ ਜਪਦਿਆਂ ਅਚਨਚੇਤ ਪਤਾ ਚੱਲਦਾ ਹੈ ਕਿ ਮੈਂ ਦਾਰਸ਼ਨਿਕ ਹੋ ਗਿਆ, ਵਿਚਾਰਕ ਹੋ ਗਿਆ, ਬਾਰੀਕੀਆਂ ਨੂੰ ਸਮਝਣ ਵਾਲਾ ਹੋ ਗਿਆ। ਮੋਟੀ ਅਕਲ ਗਈ, ਉਹ ਠੁੱਲੀ ਅਕਲ, ਉਹ ਮੋਟੀ ਅਕਲ, ਉਹ ਚਲੀ ਗਈ। ਹੁਣ ਤੇ ਹਰ ਗੱਲ ਦੀ ਸਮਝ ਪੈਣ ਲੱਗ ਪਈ ਹੈ। ਮੈਂ ਫਿਰ ਅਰਜ਼ ਕਰਾਂ, ਪੁਰਾਣੇ ਜ਼ਮਾਨੇ ਦੇ ਵਿੱਚ ਟੀਕੇ ਨਹੀਂ ਸਨ, ਇਤਨੇ ਕਥਾਕਾਰ ਨਹੀਂ ਸਨ, ਵਿਆਖਿਆਕਾਰ ਨਹੀਂ ਸਨ, ਇਤਨੇ ਗੁਣੀ ਗਿਆਨੀ ਨਹੀਂ ਸਨ, ਲੇਕਿਨ ਬ੍ਰਹਮ ਗਿਆਨੀ ਬਹੁਤ ਜ਼ਿਆਦਾ ਸਨ, ਭਗਤ ਬਹੁਤ ਜ਼ਿਆਦਾ ਸਨ, ਸੰਤ ਬਹੁਤ ਜ਼ਿਆਦਾ ਸਨ ਸਾਡੇ ਵਿੱਚ। ਤੇ ਹੁਣ ਜਿੰਨੀਆਂ ਕਿਤਾਬਾਂ ਨੇ, ਜਿੰਨਾ ਲਿਖਿਆ ਜਾ ਚੁੱਕਿਆ ਹੈ, ਜਿਤਨਾ ਬੋਲਿਆ ਜਾ ਚੁੱਕਿਆ ਹੈ ਤੇ ਜਿੰਨਾ ਬੋਲਿਆ ਜਾ ਰਿਹਾ ਹੈ, ਇਹ ਤੇ ਉਸ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ ਹੈ। ਤੇ ਬ੍ਰਹਮ ਗਿਆਨੀ ਕਿਉਂ ਨਹੀਂ? ਦਰਅਸਲ ਉਦੋਂ ਲੋਕ ਜਪਦੇ ਸਨ ਤੇ ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਸੀ, ਗੱਲ ਸਮਝ ਪੈ ਜਾਂਦੀ ਸੀ।
ਹੁਣ ਲੋਕ ਜਪਦੇ ਨੇ, ਗੱਲ ਜਿਹੜੀ ਇਤਨੀ ਤੇ ਸਾਹਿਬ ਕਹਿੰਦੇ ਜੇ ਜਪਣਾ ਨਹੀਂ ਤੇ ਸਭ ਕੁਝ ਫਿਜ਼ੂਲ ਹੈ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ, ਬਾਕੀ ਤੇ ਸਾਰੇ ਫਿਜ਼ੂਲ ਨੇ। ਜਪ ਇੱਕ ਨਾਮ ਜਪ, ਜਪਦਿਆਂ ਜਪਦਿਆਂ ਅਕਲ ਬਾਰੀਕ ਹੋ ਜਾਂਦੀ ਹੈ, ਜਪਦਿਆਂ ਜਪਦਿਆਂ ਗੱਲ ਦੀ ਸਮਝ ਪੈ ਜਾਂਦੀ ਹੈ, ਜਪਦਿਆਂ ਜਪਦਿਆਂ ਮਤ ਸੂਖਸ਼ਮ ਹੋ ਜਾਂਦੀ ਹੈ, ਮਤ ਬਾਰੀਕ ਹੋ ਜਾਂਦੀ ਹੈ। ਤੇ ਕਬੀਰ ਕਹਿੰਦੇ ਨੇ ਮਤ ਜਦ ਬਾਰੀਕ ਹੁੰਦੀ ਹੈ ਤੇ ਉਹੀ ਉਸ ਮੋਕਸ਼ ਦਵਾਰ ਤੋਂ ਲੰਘਦੀ ਹੈ, ਉਹੀ ਧਰਮ ਦਵਾਰ ਤੋਂ ਲੰਘਦੀ ਹੈ, ਉਹੀ ਗੁਰੂ ਦੁਆਰੇ ਦੇ ਵਿੱਚ ਪ੍ਰਵੇਸ਼ ਕਰਕੇ ਗੁਰੂ ਨੂੰ ਮਿਲਦੀ ਹੈ, ਬਾਕੀ ਨਹੀਂ ਮਿਲਦੀ। ਮੋਟੀ ਅਕਲ ਵਾਲਾ ਗੁਰਦੁਆਰੇ ਆ ਕੇ ਵੀ ਖਿਮਾ ਕਰਨੀ ਗੁਰੂ ਨੂੰ ਨਹੀਂ ਮਿਲੇਗਾ, ਕੋਈ ਮੁਲਾਕਾਤ ਨਹੀਂ ਉਸਦੀ ਗੁਰੂ ਨਾਲ। ਮੋਟੀ ਅਕਲ ਵਾਲਾ ਮੰਦਰ ਚਲਾ ਵੀ ਗਿਆ ਹੈ ਤੇ ਉਹਦਾ ਭਗਵਾਨ ਨਾਲ ਕੋਈ ਸੰਬੰਧ ਨਹੀਂ ਹੈ। ਮੋਟੀ ਅਕਲ ਵਾਲਾ ਅਗਰ ਖਿਮਾ ਕਰਨੀ ਖਾਨਾ ਕਾਬਾ 'ਚ ਚਲਾ ਵੀ ਗਿਆ ਨਾ ਤੇ ਖੁਦਾ ਨੂੰ ਨਹੀਂ ਮਿਲਿਆ। ਮੈਂ ਹਰ ਸਾਲ 10-12 ਦਿਨ ਦਸੰਬਰ ਦੇ ਵਿੱਚ ਕੁਵੈਤ ਦੇ ਚ ਆਉਣਾ ਤੇ ਅਧਕੀ ਇੱਕ ਅਜੀਬੋ ਗਰੀਬ ਜਿਹੀਆਂ ਘਟਨਾ ਘਟ ਗਈ। 2-3 ਦਿਨ ਕਿਧਰੇ ਇੱਕ ਸ਼ੇਖ ਆਂਦਾ ਰਿਹਾ ਤੇ ਉਹਨੂੰ ਉਰਦੂ ਬਹੁਤ ਅੱਛੀ ਆਉਂਦੀ ਸੀ, ਕਿਧਰੇ ਕਰਾਚੀ ਦੇ ਚ ਰਿਹਾ ਸੀ ਪਾਕਿਸਤਾਨ ਦੇ ਤੇ ਉਰਦੂ ਚੰਗੀ ਬੋਲ ਲੈਂਦਾ ਸੀ। ਥੋੜੀ ਜਿਹੀ ਮਿੱਤਰਤਾ ਹੋ ਗਈ ਤੇ ਮੈਨੂੰ ਕਹਿਣ ਲੱਗਾ ਜਿਹੜਾ ਸਾਡਾ ਖੁਦਾ ਹੈ ਨਾ ਇਹ ਬਹੁਤ ਵੱਡਾ ਹੈ ਬਾਕੀਆਂ ਨਾਲ। ਤੇ ਮੈਨੂੰ ਹੁਣ ਪਤਾ ਸੀ, ਮੈਂ ਕਿਹਾ ਮੁਲਕ ਵੀ ਇਹਨਾਂ ਦਾ ਹੈ ਤੇ ਕਰੋਧੀ ਵੀ ਬੜੇ ਹੁੰਦੇ ਨੇ, ਤੇ ਜੇ ਹੁਣ ਮੈਂ ਆਖਾਂ ਤੁਹਾਡਾ ਖੁਦਾ ਛੋਟਾ ਹੈ ਤੇ ਇਹਨੇ ਮੈਨੂੰ ਛੋਟਾ ਕਰਕੇ ਰੱਖ ਦੇਣਾ, ਆਖਣਾ ਹੁਣੇ ਨਿਕਲ ਇੱਥੋਂ ਨਿਕਲ। ਤੇ ਮੈਂ ਆਪਣੇ ਢੰਗ ਨਾਲ ਫਿਰ ਉਸਦੇ ਨਾਲ ਗੱਲ ਕੀਤੀ। ਮੈਂ ਕਿਹਾ ਖੁਦਾ ਤੇਰਾ ਵੱਡਾ ਹੈ, ਇਹ ਕਿਸ ਢੰਗ ਨਾਲ, ਕਿਸ ਸਬੂਤ, ਕਿਸ ਆਧਾਰ ਤੇ ਇਹ ਕਹਿ ਰਹੇ ਹੈ, ਕੀ ਵਡਿਆਈ ਉਸ ਦੀ ਦੇਖੀ ਹੈ ਤੂੰ? ਆਖਣ ਲੱਗਾ ਸਾਡੇ ਜਿਤਨੇ ਮੁਸਲਿਮ ਦੇਸ਼ ਨੇ ਨਾ, ਜ਼ਮੀਨ ਦੇ ਥੱਲੇ ਤੇਲ ਹੈ, ਦੌਲਤ ਦੇ ਦਰਿਆ ਪਏ ਚੱਲਦੇ, ਸਾਡਾ ਖੁਦਾ ਹੈ, ਅਸੀਂ ਉਸ ਦੀ ਪ੍ਰਸਤਿਸ਼ ਕਰਦੇ ਹਾਂ ਤੇ ਇਹ ਖੁਦਾ ਸਾਡਾ ਬਹੁਤ ਵੱਡਾ ਹੈ, ਬਾਕੀਆਂ ਦਾ ਛੋਟਾ ਹੈ, ਸਾਡਾ ਖੁਦਾ ਬਹੁਤ ਵੱਡਾ ਹੈ। ਤੇ ਆਪਣੀ ਤਰਫੋਂ ਤਾਂ ਹੁਣ ਇਹ ਆਖੇ ਵੀ ਸਾਡੇ ਖੁਦਾ ਨੂੰ ਮੰਨੋ ਜਿਹੜਾ ਬਹੁਤ ਵੱਡਾ ਹੈ। ਤੇ ਮੈਂ ਆਖਿਆ ਮਿੱਤਰਾ, ਮੈਂ ਤੇ ਪਿਛਲੇ ਦਿਨੀ ਟੀਵੀ ਤੇ ਵੀ ਦੇਖਿਆ ਕਿ ਕੁਛ ਸਾਇੰਸਦਾਨਾਂ ਨੇ ਕਹਿ ਦਿੱਤਾ ਹੈ ਜਿਹੜਾ ਤੇਲ ਹੈ ਤੁਹਾਡਾ ਕੁਵੈਤ ਦੇ ਚ ਨਿਕਲਦਾ ਪਿਆ, ਇਹ 22 ਸਾਲ ਤੋਂ ਬਾਅਦ ਨਹੀਂ ਨਿਕਲੇਗਾ, ਸਿਰਫ 22 ਸਾਲ ਨਿਕਲਣਾ, ਜੋ ਵਿਗਿਆਨਕਾਂ ਨੇ ਕਹਿ ਦਿੱਤਾ ਹੈ, ਜੋ ਸਾਇੰਸਦਾਨਾਂ ਨੇ ਕਹਿ ਦਿੱਤਾ ਹੈ। ਤੇ ਹੁਣ ਤੇਲ ਨਿਕਲਦਾ ਪਿਆ ਤੇ ਖੁਦਾ ਵੱਡਾ ਹੈ, ਤੇ ਜਦ 22 ਸਾਲ ਬਾਅਦ ਨਹੀਂ ਨਿਕਲੇਗਾ ਫਿਰ ਤੇ ਛੋਟਾ ਹੀ ਹੋ ਜਾਏਗਾ ਨਾ, ਉਦੋਂ ਖੁਦਾ ਛੋਟਾ ਹੋ ਜਾਏਗਾ। ਤੇ ਮੈਂ ਕਿ ਤੇਲ ਵੀ 10, 12, 15 ਸਾਲ ਤੋਂ ਨਿਕਲ ਰਿਹਾ, ਪਹਿਲੇ ਨਹੀਂ ਨਿਕਲਦਾ ਸੀ, ਤੁਸੀਂ ਬਦੂ ਸੀ ਤੇ ਦਰ ਦਰ ਇੱਥੇ ਠੋਕਰਾਂ ਖਾਂਦੇ ਸੀ, ਉਦੋਂ ਖੁਦਾ ਛੋਟਾ ਸੀ। ਤੇ ਮੈਨੂੰ ਕਹਿਣ ਲੱਗਾ ਤੁਸੀਂ ਕੁਫਰ ਦੀਆਂ ਗੱਲਾਂ ਕਰਦੇ ਹੋ, ਕੁਫਰ ਬੋਲਦੇ। ਤੇ ਮੈਂ ਕਿਹਾ ਮੈਨੂੰ ਪਹਿਲੇ ਹੀ ਪਤਾ ਸੀ ਤੂੰ ਇਹੀ ਕੁਝ ਕਹਿਣਾ।
ਤੇ ਮੈਂ ਕਹੂੰ ਆਪਣੇ ਖੁਦਾ ਦੀ ਵਡਿਆਈ ਉਸ ਨਜ਼ਰੀਏ ਨਾਲ ਵੇਖ, ਅੱਜ ਤੋਂ 15-20 ਸਾਲ ਪਿੱਛੇ ਚਲਾ ਜਾ, ਫਿਰ ਵੇਖ ਉਦੋਂ ਖੁਦਾ ਕੀ ਸੀ ਤੇ 22 ਸਾਲ ਬਾਅਦ ਇਹ ਖੁਦਾ ਕੀ ਹੋਵੇਗਾ। ਇਸ ਢੰਗ ਨਾਲ ਵੇਖ, ਹੁਣ ਦੀ ਗੱਲ ਛੱਡ, ਹੁਣ ਤੇ ਠੀਕ ਮੰਨਦੇ ਹਾਂ ਤੇਲ ਦੇ ਦਰਿਆ ਚੱਲਦੇ ਪਏ। ਤੇ ਜਿਹੜਾ ਕੁਝ ਦਿਨ ਪਹਿਲੇ ਛੋਟਾ ਸੀ ਤੇ ਜਿਹੜਾ ਕੁਝ ਦਿਨ ਬਾਅਦ ਛੋਟਾ ਹੋ ਜਾਵੇਗਾ, ਉਹ ਅੱਜ ਵੀ ਵੱਡਾ ਨਹੀਂ ਹੈ। ਖੁਦਾ ਕੋਈ ਵਿਅਕਤੀ ਥੋੜੀ ਹੈ, ਖੁਦਾ ਕੋਈ ਤੇਰਾ ਮੇਰਾ ਥੋੜੀ ਹੈ। ਇਹ ਤੇ ਆਪਨ ਬਾਪੇ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ। ਕਬੀਰ ਕਹਿੰਦੇ ਨੇ ਕੋਈ ਦਾਅਵਾ ਨਹੀਂ ਕਰ ਸਕਦਾ ਮੇਰਾ ਹੀ ਪਿਓ ਹੈ ਰੱਬ, ਸਿਰਫ ਮੇਰਾ ਹੀ ਹੈ। ਮੇਰਾ ਹੈ ਇਹ ਮੈਂ ਆਪਣੇ ਮਕਾਨ ਤੇ ਦਾਅਵਾ ਕਰ ਸਕਦਾ, ਮੇਰਾ ਹੈ ਮੈਂ ਆਪਣੇ ਧਨ ਤੇ ਦਾਅਵਾ ਕਰ ਸਕਦਾ, ਇਹ ਝੂਠਾ ਦਾਅਵਾ ਮੈਂ ਆਪਣੇ ਤਨ ਤੇ ਵੀ ਕਰ ਸਕਦਾ। ਮੇਰਾ ਤਨ ਹੈ, ਮੇਰੇ ਕੱਪੜੇ ਨੇ, ਮੇਰੇ ਬੱਚੇ ਨੇ, ਹਾਲਾਂਕਿ ਨਹੀਂ ਪਰ ਮੈਂ ਐਸਾ ਕਹਿ ਸਕਦਾ। ਲੇਕਿਨ ਮੇਰੇ ਸ਼ਬਦ ਦਾ ਜੋੜ ਅਸੀਂ ਰੱਬ ਨਾਲ ਨਹੀਂ ਜੋੜ ਸਕਦੇ। ਮੇਰਾ ਹੀ ਰੱਬ ਹੈ ਜਾਂ ਮੇਰਾ ਹੀ ਗੁਰੂ ਹੈ ਨਹੀਂ ਕਹਿ ਸਕਦੇ, ਜਾਂ ਮੇਰਾ ਹੀ ਗੁਰਦੁਆਰਾ ਹੈ ਇੰਨਾ ਵੀ ਕਹਿ ਦੋ ਨਾ, ਗੁਸਤਾਖੀ ਮਾਫ, ਗੁਰਦੁਆਰੇ ਦੀ ਅਜ਼ਮਤ ਘਟਾ ਦਿੱਤੀ, ਗੁਰਦੁਆਰੇ ਦੀ ਮਹਿਮਾ ਹੀ ਘਟਾ ਦਿੱਤੀ, ਗੁਰਦੁਆਰੇ ਦਾ ਰਸ ਘਟਾ ਦਿੱਤਾ, ਗੁਰਦੁਆਰੇ ਦੀ ਮਹਾਨਤਾ ਘਟਾ ਦਿੱਤੀ। ਸਿਰਫ ਮੇਰਾ ਹੀ ਗੁਰਦੁਆਰਾ ਹੈ ਇਤਨਾ ਕਹਿ ਦਿੱਤਾ ਹੈ, ਤੁਸੀਂ ਗੁਰੂ ਦੀ ਗੱਲ ਹੀ ਨਹੀਂ ਸਮਝੀ। ਉਹ ਤਾਂ ਉਂਝ ਹੀ ਹੋਈ ਜਿਵੇਂ ਉਹ ਸ਼ੇਖ ਕਹਿ ਰਿਹਾ ਸੀ ਸਾਡਾ ਖੁਦਾ ਵੱਡਾ ਹੈ, ਬਹੁਤ ਵੱਡਾ ਹੈ। ਉਹ ਤੇ ਉਸ ਆਧਾਰ ਦੇ ਹੋਇਆ, ਕਿਸੇ ਜ਼ਾਤ ਕਰਕੇ, ਕਿਸੇ ਬਰਾਦਰੀ ਕਰਕੇ, ਕਿਸੇ ਕੁੱਲ ਕਰਕੇ, ਕਿਸੇ ਇਕੱਠ ਕਰਕੇ। ਆਖੋ ਇਹ ਗੁਰਦੁਆਰਾ ਸਿਰਫ ਮੇਰਾ ਹੈ, ਪੁਰਖਾ ਮੇਰੇ ਦੀ ਮੋਹਰ ਲਾਉਂਦਿਆਂ ਉਹ ਪਦਾਰਥ ਬਣ ਜਾਂਦਾ ਹੈ। ਉਹ ਗੁਰੂ ਨਹੀਂ ਹੈ, ਉਹ ਰੱਬ ਨਹੀਂ ਹੈ, ਉਹਦੇ ਉੱਤੇ ਮੇਰੇ ਦੀ ਮੋਹਰ ਨਹੀਂ ਲਾਈ ਜਾਂਦੀ। ਹੁਣ ਜੇ ਮੈਂ ਆਖਾਂ ਸੂਰਜ ਸਿਰਫ ਮੇਰਾ ਹੈ, ਤੇ ਇਤਨਾ ਕਹਿਣਾ ਮੇਰਾ ਕਿਤਨਾ ਝੂਠ, ਬਹੁਤ ਵੱਡਾ ਝੂਠ ਹੈ। ਸਿਰਫ ਮੇਰਾ ਥੋੜੀ ਹੈ ਤੇ ਸਾਰੀ ਦੁਨੀਆ ਦਾ ਹੈ, ਸਾਰੀ ਦੁਨੀਆ ਨੂੰ ਰੋਸ਼ਨੀ ਦੇ ਰਿਹਾ। ਤੇ ਮੈਂ ਮੇਰੇ ਹੋਣ ਦਾ ਦਾਅਵਾ ਕਰਾਂ, ਚੂੰਕਿ ਮੇਰੇ ਘਰ ਦੇ 'ਚ ਰੋਸ਼ਨੀ ਹੈ, ਇਹਦੀ ਕਿਰਨ ਮੇਰੇ ਘਰ ਦੇ 'ਚ ਆਉਂਦੀ ਹੈ, ਇਸ ਵਾਸਤੇ ਸੂਰਜ ਮੇਰਾ ਹੈ। ਠੀਕ ਹੈ, ਕਿਰਨ ਮੇਰੇ ਘਰ ਦੇ 'ਚ ਆ ਰਹੀ ਹੈ, ਠੀਕ ਹੈ, ਰੋਸ਼ਨੀ ਮੇਰੇ ਘਰ ਦੇ 'ਚ ਆ ਰਹੀ ਹੈ, ਤੇ ਲੇਕਿਨ ਫਿਰ ਵੀ ਮੈਂ ਆਖਾਂ ਇਹ ਮੇਰਾ ਹੈ ਸੂਰਜ, ਇਹ ਤੇ ਝੂਠ ਹੈ, ਨਿਰਾ ਹੀ ਝੂਠ ਹੈ। ਰੱਬ ਮੇਰਾ ਹੈ। ਮੈਂ ਫਿਰ ਅਰਜ਼ ਕਰਾਂ, ਜੋ ਸਿਰਫ ਮੇਰਾ ਹੈ ਉਹ ਰੱਬ ਨਹੀਂ ਹੈ, ਤੇ ਜੋ ਰੱਬ ਹੈ ਉਹ ਸਿਰਫ ਮੇਰਾ ਨਹੀਂ। ਇਹਨੂੰ ਆਲਮ ਇੰਜ ਕਹਿੰਦੇ ਨੇ, ਜੋ ਸੱਚ ਹੈ ਉਹ ਸਿਰਫ ਮੇਰਾ ਨਹੀਂ ਹੈ, ਔਰ ਜੋ ਸਿਰਫ ਮੇਰਾ ਹੈ ਉਹ ਸੱਚ ਵੀ ਨਹੀਂ ਹੈ। ਉਹਦੀ ਤੇ ਸੀਮਾ ਬਣ ਗਈ, ਉਹ ਤੇ ਕੁਝ ਵੀ ਨਹੀਂ। ਜੋ ਗੁਰੂ ਹੈ ਉਹ ਸਿਰਫ ਮੇਰਾ ਨਹੀਂ ਹੈ, ਔਰ ਜੋ ਸਿਰਫ ਮੇਰਾ ਹੀ ਹੈ ਬਾਕੀ ਕਿਸੇ ਦਾ ਨਹੀਂ, ਉਹ ਗੁਰੂ ਨਹੀਂ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ, ਇਸ ਗੱਲ ਨੂੰ ਸਮਝਣਾ। ਪਰ ਫਿਰ ਕਬੀਰ ਦੇ ਬੋਲ ਚੇਤੇ ਆਉਂਦੇ ਨੇ, ਮਨ ਤੋਂ ਮੈਗਲ ਹੋਏ ਰਹਾ ਨਿਕਸਿਓ ਕਿਉਂ ਕਰ ਜਾਏ। ਹੁਣ ਗੁਰੂ ਦੀ ਇਹ ਗੱਲ ਕੌਣ ਸਮਝੇ, ਉਹ ਮੱਝ ਉਹ ਹਾਥੀ ਲੰਘੇ ਕਿਵੇਂ ਉਸ ਦਰਵਾਜ਼ੇ ਚੋਂ, ਕਿਸ ਤਰ੍ਹਾਂ ਲੰਘੇ?
ਪੁਰਾਣੇ ਜ਼ਮਾਨੇ 'ਚ ਲੋਕੀ ਜਪ ਕਰਦੇ ਸਨ, ਬੁੱਧੀ ਸੂਖਸ਼ਮ ਹੋ ਜਾਂਦੀ ਸੀ। ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਬਥੇਰੇ। ਤੇ ਹੁਣ ਕਥਾ ਕਹਾਣੀਆਂ ਤੇ ਬਹੁਤ ਨੇ, ਬਹੁਤ ਕੁਝ ਸਿਲਸਿਲਾ ਹੈ, ਬੜੀ ਗੱਲ ਹੈ, ਜਪ ਨਹੀਂ ਹੈ। ਤੇ ਜੇ ਜਪ ਨਾ ਹੋਵੇ ਤੇ ਗੁਰੂ ਨਾਨਕ ਕਹਿੰਦੇ ਨੇ ਸਭ ਕੁਝ ਨਿਸਫਲ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਨਿਸਫਲ, ਸਭ ਨਿਸਫਲ ਅਗਰ ਜਪ ਨਹੀਂ ਹੈ। ਜਪ ਕਰਦਿਆਂ ਹੀ ਮਤ ਬਾਰੀਕ ਹੋਵੇਗੀ। ਕੀਰਤਨ ਇਸ ਵਾਸਤੇ ਸੁਣਨਾ ਹੈ ਜਪ ਕਰ ਸਕੀਏ, ਕਥਾ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ, ਵਿਆਖਿਆ ਇਸ ਵਾਸਤੇ ਸੁਣਨੀ ਹੈ ਜਪ ਕਰ ਸਕੀਏ। ਜਪ ਨਹੀਂ ਕੀਤਾ ਅਕਲ ਮੋਟੀ, ਤੇ ਮੋਟੀ ਅਕਲ ਉਸ ਦਰਵਾਜ਼ੇ ਚੋਂ ਨਹੀਂ ਲੰਘ ਸਕੇਗੀ। ਤੋ ਇੱਕ ਕੁੰਡਲਨੀ ਦੇ ਸੰਬੰਧ ਵਿੱਚ ਜੋ ਬਾਰੀਕ ਗੱਲ ਗੁਰਬਾਣੀ ਨੇ ਕਹੀ ਹੈ, ਉਹ ਵੀ ਮੈਂ ਸਮਝਾਂਗਾ ਕਿ ਜਿਹੜੇ ਮੋਟੇ ਯੋਗੀ ਨੇ ਉਹਨਾਂ ਦੀ ਸਮਝ 'ਚ ਨਹੀਂ ਆਏਗੀ, ਜੋ ਸਰੀਰ ਦੀ ਸਿਰਫ ਐਕਸਰਸਾਈਜ਼ ਨੂੰ, ਵਰਜਿਸ਼ ਨੂੰ ਹੀ ਧਰਮ ਸਮਝੀ ਬੈਠੇ ਨੇ, ਰੱਬ ਦੀ ਪ੍ਰਾਪਤੀ ਸਮਝੀ ਬੈਠੇ, ਪਰਮਾਤਮਾ ਦੀ ਪ੍ਰਾਪਤੀ ਸਮਝੀ ਬੈਠੇ ਨੇ। ਉੱਠੋ ਬੈਠੋ, ਇੰਜ ਹੱਥ ਕਰੋ, ਇੰਜ ਪੈਰ ਕਰੋ, ਇੰਜ ਸਵਾਸ ਲਓ, ਪੁਰਖਾ ਤੇ ਸਰੀਰ ਦੀ ਸਾਧਨਾ ਹੈ। ਤੇ ਇਸ ਤਰ੍ਹਾਂ ਦੀ ਸਾਧਨਾ ਦੇ ਨਾਲ ਜੇ ਰੱਬ ਮਿਲਦਾ ਤੇ ਬੜੀ ਸੌਖੀ ਗੱਲ ਹੈ। ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰੂ ਮੁਖ ਮਚਾ। ਇੱਕ ਮਿੰਟ ਮੈਂ ਤੁਹਾਡਾ ਹੋ ਲਵਾਂ। ਖਟ ਨੇਮ ਕਰ ਕੋਠੜੀ ਬਾਂਧੀ। ਸਰੀਰ ਦੇ ਵਿੱਚ ਇੱਕ 6 ਚੱਕਰ ਮੰਨੇ ਗਏ ਨੇ, ਖਟ ਕਹਿੰਦੇ ਨੇ 6 ਨੂੰ। ਨਾਭੀ ਤੋਂ ਥੱਲੇ ਇੱਕ ਚੱਕਰ ਹੈ ਜਿਹਨੂੰ ਮੂਲਾਧਾਰ ਕਹਿੰਦੇ ਨੇ, ਤੇ ਉਸ ਮੂਲਾਧਾਰ ਦੇ ਚੱਕਰ ਥੱਲੇ ਇਹ ਕੁੰਡਲਨੀ ਕੁੰਡਲ ਮਾਰ ਕੇ ਇੱਕ ਸ਼ਕਤੀ ਸੁੱਤੀ ਪਈ ਹੈ। ਇੰਜ ਜਿਵੇਂ ਕੋਈ ਸੱਪਣੀ ਖੁੱਡ ਦੇ ਚ ਇੰਜ ਬੈਠੀ ਹੁੰਦੀ ਕੁੰਡਲ ਮਾਰ ਕੇ, ਇਸ ਤਰ੍ਹਾਂ। ਮੂਲਾਧਾਰ ਚੱਕਰ ਦੇ ਉੱਪਰ ਇੱਕ ਦੂਸਰਾ ਚੱਕਰ ਹੈ ਸਵਦਿਸ਼ਟਾਨ। ਇਸ ਤੀਸਰਾ ਚੱਕਰ ਹੈ ਮਣੀਪੁਰ। ਇੱਕ ਚੌਥਾ ਚੱਕਰ ਹੈ ਅਨਾਹਤ। ਇੱਕ ਪੰਜਵਾਂ ਚੱਕਰ ਹੈ, ਉਸ ਨੂੰ ਕੰਠ ਦੇ ਚ ਮੰਨਦੇ ਨੇ ਵਿਸ਼ੁੱਧ। ਇੱਕ ਛੇਵਾਂ ਚੱਕਰ ਇੱਥੇ ਮਸਤਕ ਦੇ ਚ, ਉਹਨੂੰ ਆਗਿਆ ਚੱਕਰ ਮੰਨਦੇ ਨੇ। ਉਸ ਚੱਕਰ ਨੂੰ ਵਿੰਨ ਕੇ ਜੈਸੇ ਕੁੰਡਲਨੀ ਅੱਗੇ ਜਾਂਦੀ ਹੈ ਤਾਂ ਕਹਿੰਦੇ ਨੇ ਦਸਮ ਦਵਾਰ ਖੁੱਲ ਗਏ, ਇਹਦੇ ਕਪਾਟ ਖੁੱਲ ਗਏ। ਉੱਥੇ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਫੁੱਲ ਖਿੜਿਆ ਹੋਇਆ ਹੈ ਔਰ ਉੱਥੇ ਕੁੰਡਲਨੀ ਇੰਜ ਮਸਤ ਹੋ ਕੇ ਬੈਠ ਜਾਂਦੀ ਜਿਵੇਂ ਭੌਰਾ ਕਮਲ ਦੇ ਵਿੱਚ ਲਿਪਾਇਮਾਨ ਹੋ ਜਾਂਦਾ। ਇਹਨਾਂ 6 ਚੱਕਰਾਂ ਨੂੰ ਵਿੰਨ ਕੇ ਕਿਵੇਂ ਕੁੰਡਲਨੀ ਲੰਘਦੀ ਹੈ। ਗੁਰਮੁਖ ਬਣੇ ਆ, ਸਤ ਸੰਗ ਕੀਤਾ ਹੈ ਤੇ ਗੁਰੂ ਦੀ ਸੰਗਤ ਦਾ ਇਹ ਪ੍ਰਤਾਪ, ਭੱਟ ਕਹਿੰਦੇ ਨੇ ਸਾਡੀ ਕੁੰਡਲਨੀ ਜਾਗ ਪਈ। ਤੇ ਜੇ ਹੁਣ ਭੱਟ ਕਹਿੰਦੇ ਨੇ ਕੁੰਡਲਨੀ ਜਾਗ ਪਈ ਤੇ ਯੋਗੀਆਂ ਵਾਲੀ ਗੱਲ ਹੋ ਗਈ। ਨਹੀਂ, ਇਹ ਯੋਗੀਆਂ ਵਾਲੀ ਗੱਲ ਨਹੀਂ ਹੈ।